ਗੱਲ ਜੀ, ਇੱਕ ਆਪਣੇ ਕੋਲ ਨਾ ਪਸ਼ਮੀਨਾ ਆਇਆ ਜੀ, ਬਰਬਰੀ ਪਸ਼ਮੀਨਾ। ਪਸ਼ਮੀਨਾ ਹੈ ਜੀ, ਇਹ ਰਸੀਆ ਬ੍ਰਾਂਡ ਦਾ, ਕੱਲੇ ਰਸੀਆ ਦਾ ਬਰਬਰੀ ਪਸ਼ਮੀਨਾ। ਇਹਦੇ ਆਪਾਂ ਇੱਕ ਵਾਰੀ ਇੱਕ ਸੈੱਟ ਮੰਗਾ ਕੇ ਦੇਖ ਰਹੇ ਹਾਂ ਜੀ, ਹਨਾ, ਵੀ ਆਪਾਂ ਨੂੰ ਸੋਹਣਾ ਲੱਗਿਆ ਹੈ ਕੱਪੜਾ ਇਹ। ਇਹ ਤੁਹਾਨੂੰ ਸ਼ਾਪ ਤੇ ਮਿਲ ਜੂਗਾ ਜੀ। ਤੇ ਇੱਕ ਆਪਣੇ ਕੋਲੇ ਆਏ ਨੇ ਜੀ ਦਾਸ ਦੇ ਕਟਰਾਈਜ਼ ਦੇ ਸੂਟ ਨੇ ਜੀ, ਬਹੁਤ ਸੋਹਣੇ ਦਾਸ ਦੇ ਸੂਟ ਆ ਗਏ ਜੀ। ਟਿਸਟਾ ਦੇ ਆ ਗਏ ਜੀ, ਟਿਸਟਾ ਬ੍ਰਾਂਡ ਦੇ ਬਹੁਤ ਸੋਹਣੇ ਸੂਟ ਨੇ ਜੀ, ਜਿਹੜੇ ਮਾਰਕੀਟ ਪ੍ਰਾਈਸ 1700 ਰੁਪਏ ਹੈ ਜੀ, ਆਪਣਾ ਪ੍ਰਾਈਸ ਘੱਟ ਹੀ ਹੋਊਗਾ ਇਹਨਾਂ ਦਾ। ਇਸ ਤੋਂ ਬਾਅਦ ਵਰਕ ਆ ਗਿਆ ਜੀ ਆਪਣੇ ਕੋਲੇ, ਸਾਰਾ ਸਾਰਾ ਪਸ਼ਮੀਨੇ ਦਾ ਵਰਕ ਆ ਗਿਆ ਜੀ। ਪਸ਼ਮੀਨੇ ਦੀਆਂ ਕਢਾਈਆਂ ਸਾਰੀਆਂ ਆ ਗਈਆਂ ਸਟਾਕ 'ਚ, ਬਹੁਤ ਸੋਹਣੇ ਆ ਗਏ ਇਹਨਾਂ ਦੇ ਵੀ ਕਲਰ ਕੰਬੀਨੇਸ਼ਨ, ਸਾਰੇ ਵਰਕ ਮਿਲ ਜਾਣਗੇ ਜੀ। ਤੇ ਇੱਕ ਆਪਣੇ ਕੋਲੇ ਸਾਹਿਬਾ ਦੇ ਪ੍ਰਿੰਟ ਆਏ ਨੇ ਜੀ, ਇਹ ਆਪਾਂ ਕਟਿੰਗ ਕਰਕੇ ਦਿਖਾ ਰਹੇ ਹਾਂ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਇਹਦੇ ਨਾਲ ਦੇ। ਇਹ ਸਿਰਫ ਤੁਹਾਨੂੰ ਇੱਕ ਇੱਕ ਸੈਂਪਲ ਦਿਖਾ ਰਹੇ ਆਪਾਂ ਕਟਿੰਗ ਕਰਕੇ ਸਾਹਿਬਾ ਦੇ ਪ੍ਰਿੰਟ। ਤੇ ਇੱਕ ਆਪਣੇ ਬੋਹੋ ਸਿਲਕ ਦੇ ਆ ਗਏ ਜੀ ਸੂਟ। ਪਹਿਲਾਂ ਆਈ ਸੀ ਸ਼ਿਮਰ ਉੱਤੇ, ਹੁਣ ਆਈ ਹੈ ਜੀ ਔਰਗੈਂਜ਼ਾ ਉੱਤੇ। ਬੋਹੋ ਸਿਲਕ ਹੈ ਜੀ, ਸਟੱਫ ਹੈ, ਔਰਗੈਂਜ਼ਾ ਦੇ ਉੱਤੇ ਆਇਆ। ਇਹਦੇ ਵਿੱਚ ਕਲਰ ਆਏ ਨੇ ਜੀ। ਇਹਨਾਂ ਵਿੱਚੋਂ ਕੋਈ ਵੀ ਸੂਟ ਲੈਣਾ ਹੈ ਜੀ, ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜਾਂ ਫਿਰ ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਧੰਨਵਾਦ ਜੀ।